ਅੱਜ ਪਤਨਾ ਕਰੀਬਨ 10:30 ਦਾ ਟਾਈਮ ਸੀਗਾ ਸਵੇਰ ਦਾ 소ਮਾ ਪਤਨੀ ਗਿਧਾਰੀ لال ਕਿਲਾ ਰੋਡ ਦੇ ਉੱਤੇ ਜਾ ਰਹੀ ਸੀ ਗਲੀ ਦੇ ਵਿੱਚ ਉੱਥੋਂ ਦੋ ਮੁੰਡੇ ਜਿਨ੍ਹਾਂ ਦੇ ਮੂੰਹ ਟੱਕੇ ਹੋ ਸੀ ਮੋਟਰਸਾਈਕਲ ਤੇ ਸੀਗੇ ਉਹ ਇਹਨਾਂ ਦੇ ਉੱਤਰ ਕੇ ਇਹਨਾਂ ਦੀ ਜਿਹੜੀ ਵਾਲੀ ਆ ਉਹ ਝੱਟ ਕੇ ਲੈ ਗਏ ਸੀਗੇ ਇਹਦੇ ਸਬੰਧੀ ਜਿਹੜੇ ਐਸਐਸਪੀ ਸਾਹਿਬ ਵੱਲੋਂ ਨਿਸ਼ਾਨਦੇਸ਼ ਦਿੱਤੇ ਤੇ ਡੀਐਸ ਐਸਪੀਡੀ ਸਾਹਿਬ ਦੀ ਅਗਵਾਈ ਹੇਠ ਟੀਮਾਂ ਗਠਿਤ ਕੀਤੀ ਗਈ ਹੈ ਜਿਹਦੇ ਸੀਆਈ ਇਨਚਾਰਜ ਤੇ ਸਿਟੀ ਐਸਐਚਓ ਲਖਵਿੰਦਰ ਸਿੰਘ ਤੇ ਨਾਲ ਗਿਆਨ ਸਿੰਘ ਇਮਾਗੜਤ ਕਰਕੇ ਨਾਲ ਦੀ ਨਾਲ ਹੀ ਮੌਕੇ ਤੇ ਜਾ ਕੇ ਇਹਨਾਂ ਨੇ ਟੈਕਨੀਕਲ ਤੌਰ ਤੇ ਜਿੰਨੇ ਕੈਮਰੇ ਵਗੈਰਾ ਚੈੱਕ ਕੀਤੇ ਗਏ ਚੈੱਕ ਕਰਕੇ ਇਹਨਾਂ ਨੇ ਮਤਲਬ ਪੁਛ ਪੜਤਾਲ ਸ਼ੁਰੂ ਕਰ ਦਿੱਤੀ ਜਿਸ ਕਰਕੇ ਜਿਹੜੇ ਦੋਸ਼ੀ ਲੱਗੇ ਅਸੀਂ ਜਲਦੀ ਹੀ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਕੀ ਕੀ ਨਾਮ ਹੈ ਸਰ ਇਹਨਾਂ ਦੇ ਨਾਮ ਹੈਗੇ ਨੇ ਜੀ ਇੱਕ ਦਿਨ ਸੁਖਬੀਰ ਸਿੰਘ ਕਾਕਾ ਚਹਿਲ ਪੁੱਤਰ ਕਰਨੈਲ ਸਿੰਘ ਵਾਸੀ ਸੇਖਾ ਦੂਜਾ ਹੈਗਾ ਪਰਮਜੀਤ ਸਿੰਘ ਉਰਫ ਗੱਗੂ ਪੁੱਤਰ ਸਰਦਾਰ ਸਿੰਘ ਵਾਸੀ ਰੰਗਿਆ ਇਹਨਾਂ ਦੇ ਪਹਿਲਾਂ ਵੀ ਕੋਈ ਮੁਕਦਮੇ ਦਰਜ ਨਹੀਂ ਹਾਂਜੀ ਜਿਹੜਾ ਸੁਖਵੀਰ ਸਿੰਘ ਹੈ ਇਹਦੇ ਤੇ ਪਹਿਲਾਂ ਮੁਕਦਮਾ ਦਰਜ ਹੈਗਾ 302 ਦਾ ਮੁਕਦਮਾ ਦਰਜ ਹੈਗਾ ਇਸੇ ਤਰ੍ਹਾਂ ਹੀ ਪਰਮਜੀਤ ਦਾ ਉਹਨਾਂ ਤੇ ਵੀ ਇਸ ਤਰ੍ਹਾਂ ਮੁਕਦਮਾ ਦਰਜ ਹੈਗਾ ਕੀ ਇਹਨਾਂ ਤੋਂ ਸਮਾਨ ਜਿਹੜਾ ਉਹ ਬਰਾਮਦ ਹੋ ਚੁੱਕਿਆ ਹਾਂਜੀ ਹਾਂ ਬਾਲੀ ਵਗੈਰਾ ਜਿਹੜੀ ਹੈਗੀ ਆ ਬਰਾਮਦ ਹੋ ਚੁੱਕੀਆਂ ਨੇ ਜਿਹੜੀਆਂ ਮੋਟਰਸਾਈਕਲ ਵੀ ਬਰਾਮਦ ਹੋ ਚੁੱਕੇ ਆ ਬਾਕੀ ਇਹਨਾਂ ਦੇ ਕਿਸੇ ਗਰੋਹ ਦੇ ਨਾਲ ਜਾਂ ਕਿਸੇ ਤਰ੍ਹਾਂ ਦਾ ਕੋਈ ਤਾਲੁਕਾ ਸਾਹਮਣੇ ਆਇਆ ਦੇਖੋ ਅੱਜ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਆ ਕੱ ਤੇ ਬਾਅਦ ਚ ਡੰਗਾਈ ਨਾਲ ਪੁਛਿਸ਼ ਕਰਾਂਗੇ ਜੋ ਵੀ ਸਾਨੂੰ ਪੁੱਛ ਕੇ ਪਤਾ ਲੱਗਿਆ ਉਹ ਤੁਹਾਨੂੰ ਪੁਲਿਸ ਸਾਹਿਬ ਇਹ ਸਮਾਜ ਵਿਰੋਧੀ ਅੰਸਰਾਂ ਨੂੰ ਕੀ ਤਾਕੀਦ ਕਰਨਾ ਚਾਹੁੰਦੇ ਅਸੀਂ ਇਹੀ ਕਹਿਣਾ ਚਾਹੁੰਦੇ ਜੀ ਜੇ ਪਹਿਲਾਂ ਤਾਂ ਇਹ ਜੇ ਮਾੜੀਆਂ ਕਟੜਾਂ ਮਨ ਨਹੀਂ ਕਰਨੀਆਂ ਚਾਹੀਦੀਆਂ ਲੱਗੀਆਂ ਜੇਕਰ ਕਰੋਗੇ ਤਾਂ ਫਿਰ ਤੁਹਾਨੂੰ ਜਿਹੜਾ ਪੁਲਿਸ ਦੇ ਜਿਹੜੇ ਹੈਗੇ ਲੰਬੇ ਹੱਥ ਤੁਹਾਨੂੰ ਦੇਖਣੇ ਪੈਣਗੇ ਸਰ ਪਤਾ ਲੱਗਿਆ ਵੀ ਇਹ ਨਸ਼ਾ ਕਰਨ ਦੀ ਆਦਤ ਨਹੀਂ ਹੈ ਨਹੀਂ ਹ ਤੱਕ ਸਾਨੂੰ ਇਸ ਤਰ੍ਹਾਂ ਦਾ ਕੋਈ ਮਤਲਬ ਗੱਲ ਸਾਹਮਣੇ ਨਹੀਂ ਆਈ ਬਾਕੀ ਜੇ ਤੋਂ ਰਿਮਾਂਡ ਲੈਣ ਤੋਂ ਬਾਅਦ ਡੰਗਾਈ ਨਾਲ ਪੁਛਿਸ਼ ਕਰਾਂਗੇ ਤੁਸੀਂ ਘੰਟਿਆਂ ਵਾਂਗ ਜੀ ਦਬੋਚ ਲਿਆ ਪੁਲਿਸ ਦੀ ਇਹ ਤਾਂ ਸਾਡੇ ਜੀ ਐਸਐਸਪੀ ਸਾਹਿਬ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਉਹਨਾਂ ਨੇ ਕਿਹਾ ਵੀ ਕੋਈ ਜ਼ੀਰੋ ਟੋਲਰੈਂਸ ਰੱਖਣੀ ਹੈਗੀ ਆ ਕਿਸੇ ਤਰ੍ਹਾਂ ਦਾ ਕੋਈ ਵੀ ਮਤਲਬ ਕ੍ਰਾਈਮ ਹੁੰਦਾ ਹੈਗਾ ਛੋਟੇ ਤੋਂ ਛੋਟਾ ਕੋ ਬਡੇ ਤੋਂ ਵੱਡਾ ਤੇ ਉਹ ਉਹਨਾਂ ਨੇ ਕਿਹਾ ਵੀ ਢੰਗਾਈ ਨਾਲ ਇਹਨਾਂ ਦਾ ਪੜਤਾਲ ਕਰਨੀ ਗਿਆ ਜਦੋਂ ਵੀ ਇਹ ਜਦੋਂ ਇਹ ਵਾਰਦਾਤ ਹੋਈ ਆ ਉਹਨਾਂ ਦੇ ਹੁਕਮ ਦਿੱਤਾ ਨਾਲ ਦੀ ਨਾਲ ਹੀ ਜਿਹੜੇ ਹੈਗੇ ਆ ਐਸਪੀਡੀ ਸਾਹਿਬ ਨੂੰ ਕਿਹਾ ਦੇ ਨਾਲ ਦੀ ਨਾਲ ਟੀਮਾਂ ਗਠਿਤ ਕੀਤੀ ਗਈ ਹੈ ਸੀ ਇਨਚਾਰਜ ਸਿਟੀ ਵੱਲੋਂ ਜਿਹੜੇ ਨਾਲ ਦੀ ਨਾਲ ਜਿਹੜੇ ਹੈਗੇ ਆ ਟੈਕਨੀਕਲ ਮਦਦ ਲਈ ਦਿੱਤੀ ਗਈ ਹੈ ਸਾਈਬਰ ਸੈੱਲ ਦੇ ਮੁਲਾਜ਼ਮ ਲਾਏ ਗਏ ਆ ਤਾਂ ਜਿਸ ਕਰਕੇ ਜਿਹੜੇ ਹੈਗੇ ਜਲਦੀ ਇਹ ਦੋਸ਼ੀ ਕਰਤਾ ਉਸੇ ਦੇ ਵੀ ਰਿਵੈਸਟ ਕੀਤੇ ਗਏ ਸੀ ਇਹ ਘਟਨਾ ਵਾਪਰੀ ਸੀ ਉਸ ਤੋਂ ਬਾਅਦ ਅਗਲੇ ਅੱਜ ਅੱਜ ਇਹਨਾਂ ਨੂੰ ਕੀਤੇ ਗਏ ਪਰਮਾਨੰਾਸ ਕੀਤਾ ਪਰਮਾਨੰ ਜੀ ਕੱਲ ਨੂੰ ਪੇਸ਼ ਕਰਾਂਗੇ ਕੋਰਟ ਦੇ ਵਿੱਚ ਜੀ